ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਜਿਹੜੀ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ, ਜਿਹੜੀ ਇੰਸਟਾਗ੍ਰਾਮ ਤੇ ਵੱਧ ਰਹੀ ਪਲੇਗ ਦੀ ਬਿਮਾਰੀ ਹੈਗੀ, ਉਹਦੇ ਬਾਰੇ ਕਰਾਂਗੇ ਗੱਲਬਾਤ। ਤੇ ਆਓ ਫਿਰ ਆਪਾਂ ਜਿਹੜੇ ਪਾ ਰਹੇ ਆ ਗੰਦ ਇੰਸਟਾਗ੍ਰਾਮ ਤੇ, ਲਾਈਏ ਫਿਰ ਉਹਨਾਂ ਦੀ ਕਲਾਸ। ਆ ਜਾਓ ਫਿਰ। ਹਾਂਜੀ, ਪਹਿਲੀ ਵੀਡੀਓ ਜਿਹੜੀ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਪਹਿਲੀ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ 13-14 ਸਾਲਾਂ ਦਾ ਇਹ ਮੁੰਡਾ ਹੈਗਾ ਤੇ ਇਹਨੇ ਆਪਦੀ ਪੈਂਟ ਦੇ ਵਿੱਚੋਂ ਖੰਡਾ ਕੱਢਿਆ ਹੈਗਾ ਆਪਦੇ ਤੋਂ ਵੱਡਾ, ਤੇ ਇੰਸਟਾਗ੍ਰਾਮ ਤੇ ਵੈਲ ਪੁਣਾ ਸ਼ੋਅ ਕਰ ਰਹੇ ਆ ਜਿਹੜੇ ਇਹ। ਤੇ ਇਹਨਾਂ ਜਦੋਂ ਪੈਂਦੀਆਂ ਨਾ, ਤੇ ਪੈਂਦੀਆਂ ਦੇ ਵਿੱਚ ਕੋਈ ਨਹੀਂ ਖੜਦਾ ਹੈਗਾ। ਸੋ ਇਹਨਾਂ ਨੂੰ ਇੱਕੋ ਇੱਕ ਬੇਨਤੀ ਹੈਗੀ ਵੀ ਵੀਰੇ, ਇਦਾਂ ਦੀਆਂ ਹਰਕਤਾਂ ਨਾ ਕਰੋ। ਜਿਸ ਤਰ੍ਹਾਂ ਤੂੰ ਖੰਡਾ ਕੱਢਿਆ ਸੀ ਨਾ ਪੈਂਟ ਦੇ ਵਿੱਚੋਂ, ਕਈ ਵਾਰ ਕੋਈ ਗੱਲਬਾਤ ਹੋ ਜਾਂਦੀ ਤਾਂ ਥਰਡ ਜੈਂਡਰ ਦੇ ਵਿੱਚ ਕਾਕਾ ਤੂੰ ਜਲਦੀ ਸ਼ਾਮਲ ਆ ਜਾਣਾ ਸੀਗਾ। ਸੋ ਮੈਂ ਇਹਦੇ ਬਾਰੇ ਕੀ ਕਵਾਂ, ਇਹਦੇ ਚਪੇੜਾਂ ਪੈਣ ਵਾਲੀਆਂ ਦੀਆਂ ਟਿਕਾ ਕੇ, ਤੇ ਇਹਦੇ ਘਰਦਿਆਂ ਨੂੰ ਚਾਹੀਦਾ ਗਾ ਵੀ ਇਹਨੂੰ ਸਮਝਾਉਣ। ਤੇ ਪਹਿਲੀ ਗੱਲ ਤਾਂ ਇਹਦਾ ਮੂੰਹ ਦੇਖੋ, ਸਾਲੇ ਦਾ ਬਾਂਦਰ ਵਰਗਾ ਮੂੰਹ ਹੈਗਾ। ਕਿੱਦਾਂ ਦੇ ਯਾਰ ਗੈਟਅਪ ਬਣਾ ਕੇ ਰੱਖਦੇ ਆ ਇਹ, ਕਿੱਦਾਂ ਦੀਆਂ ਚੀਜ਼ਾਂ ਇੰਸਟਾਗ੍ਰਾਮ ਤੇ ਸ਼ੋਅ ਕਰ ਰਹੇ ਆ। ਉਦਾਂ ਦੇ ਲੋਕ ਆ ਜਿਹੜੇ ਦੇਖਦੇ ਆ ਇਹਨਾਂ ਨੂੰ। ਲੋਕਾਂ ਨੂੰ ਵੀ ਚਾਹੀਦਾ ਹੈਗਾ ਥੋੜਾ ਬਹੁਤਾ ਚੱਜ ਦੀਆਂ ਚੀਜ਼ਾਂ ਦੇਖਣ। ਤੇ ਇਹਦੇ ਕਾਕਾ, ਇਹਦੇ ਬਾਰੇ ਮੈਂ ਕੀ ਕਵਾਂ, ਇਲਾਕੇ ਦਾ ਸ਼ਿਕਾਰੀ ਕੁੱਤੇ ਵਰਗਾ ਹੈਗਾ, ਕਿਸੇ ਨੇ ਨਾ ਮਾਰਿਆ ਇਹਦੇ ਵਿਚਾਲਿਓਂ ਟੁੱਟ ਜਾਣਾ ਹੈਗਾ। ਤੇ ਚਲੋ ਆਪਾਂ ਇਹਦੀ ਤਾਂ ਜਿਹੜੀ ਕੁੱਤੇ ਖਾਣੀ ਕਰਨੀ ਸੀ ਕਰਤੀ ਹੈਗੀ, ਤੇ ਆਪਾਂ ਅਗਲੀ ਵੀਡੀਓ ਵੱਲ ਵਧਦੇ ਹਾਂ। ਜਿਹੜੀ ਅਗਲੀ ਵੀਡੀਓ ਆ ਨਾ, ਉਹਦੇ ਵਿੱਚ ਤੁਸੀਂ ਦੇਖੋਗੇ ਵੀ ਇੱਕ ਮਾਂ ਤੇ ਜਿਹੜਾ ਜਵਾਕ ਦਾ ਰਿਸ਼ਤਾ ਹੁੰਦਾ, ਬੜਾ ਪਾਕ ਤੇ ਪਵਿੱਤਰ ਰਿਸ਼ਤਾ ਹੈਗਾ। ਪਰ ਇੰਸਟਾਗ੍ਰਾਮ ਤੇ ਜਿਹੜੀਆਂ ਇਹ ਬੀਬੀਆਂ ਨਾ, ਇਹਨਾਂ ਨੇ ਸ਼ਰਮੋਸਾਰ ਕਰ ਦਿੱਤਾ ਹੈਗਾ। ਤੇ ਤੁਹਾਨੂੰ ਵੀਡੀਓ ਬਲਰ ਕਰਕੇ ਦਿਖਾ ਰਹੇ ਹਾਂਗੇ ਕਿ ਆਪਾਂ ਇਹ ਗੱਲ ਨਹੀਂ ਕਹਿੰਦੇ, ਜਵਾਕ ਨੂੰ ਦੁੱਧ ਪਿਆਉਣਾ ਮਾਂ ਦਾ ਫਰਜ਼ ਹੈਗਾ, ਚਾਹੇ ਉਹ ਬੱਸ ਸਟੈਂਡ 'ਚ ਬੈਠੀ ਹੋਵੇ ਜਾਂ ਕਿਤੇ ਪਬਲਿਕ ਪਲੇਸ ਤੇ ਬੈਠੀ ਹੋਵੇ, ਉਹਦਾ ਇੱਕ ਫਰਜ਼ ਆ ਆਪਦੇ ਜਵਾਕ ਨੂੰ ਦੁੱਧ ਪਿਆਉਣ ਦਾ। ਪਰ ਇੰਸਟਾਗ੍ਰਾਮ ਤੇ ਇਹ ਅੱਜ ਕੱਲ੍ਹ ਲੋਕ ਵਿਊ ਲੈਣ ਦੀ ਖਾਤਰ ਆਪਣੀਆਂ ਜਿਹੜੀਆਂ ਇੱਜ਼ਤਾਂ ਸੀਗੀਆਂ, ਉਹ ਸ਼ਰਮੋਸਾਰ ਕਰਤੀਆਂ ਗਈਆਂ। ਪਰ ਇਹਨਾਂ ਨੂੰ ਚਾਹੀਦਾ ਯਾਰ, ਇਹਨਾਂ ਨੂੰ ਚਾਹੀਦਾ ਗਾ ਵੀ ਇਹ ਚੀਜ਼ਾਂ ਨੂੰ ਇਹ ਨਾ ਕਰਨ ਤਾਂ ਵਧੀਆ ਗੱਲ ਆ, ਕਿਉਂਕਿ ਇੱਜ਼ਤ ਘਰ ਦੀ ਬਣੀ ਰਹਿੰਦੀ ਹੈਗੀ। ਪਰ ਇਹਨਾਂ ਨੇ ਵਿਊਆਂ ਦੀ ਖਾਤਰ, ਲਾਈਕਾਂ ਦੀ ਖਾਤਰ ਜਿਹੜੀ ਇੱਜ਼ਤ ਸ਼ਰਮੋਸਾਰ ਕੀਤੀ ਹੈ ਨਾ, ਤੁਹਾਨੂੰ ਜਿਹੜੀ ਵੀਡੀਓ ਦਿਖਾ ਰਿਹਾਗਾ, ਇਹਨੂੰ ਬਲਰ ਕਰਕੇ ਦਿਖਾ ਰਿਹਾਗਾ। ਤੇ ਇਹਦੇ ਵਿੱਚ ਤਿੰਨ ਚਾਰ ਵੀਡੀਓ ਆ, ਸਾਰੀਆਂ ਇਦਾਂ ਦੀਆਂ ਹੀ ਆ। ਤੁਹਾਡੇ ਕੋਲ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਇਹ ਕੀ ਵਿਚਾਰ ਹੈ ਇਹਨਾਂ ਬੀਬੀਆਂ ਬਾਰੇ ਤੇ ਇਹਨਾਂ ਦਾ ਕੀ ਕਰਨਾ ਚਾਹੀਦਾ ਹੈਗਾ। ਇਹਨਾਂ ਦੇ ਨਾ ਟਿਕਾ ਕੇ ਛਿੱਤਰ ਫਿਰਨਾ ਚਾਹੀਦਾ ਹੈਗਾ, ਜੇ ਚੱਪਲ ਲਾਹੀ ਹੋਵੇ ਤੇ ਜਿੱਥੇ ਪੈਂਦੀ ਆ ਫਿਰ ਪੈਣ ਦੇ, ਜਿੱਥੇ ਪੈਂਦੀ ਆ ਫਿਰ ਪੈਣ ਦੇ, ਜਿੱਥੇ ਪੈਂਦੀ ਆ ਫਿਰ ਪੈਣ ਦੇ। ਇਹ ਦਿਨੋਂ ਦਿਨ ਵੱਧ ਰਿਹਾ ਹੈਗਾ, ਦਿਨੋਂ ਦਿਨ ਗੰਦ ਵੱਧ ਰਿਹਾ ਹੈਗਾ। ਤੇ ਇਹਦੇ ਨਾਲ ਪੰਜਾਬ ਦਾ ਮਾਹੌਲ ਤੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਨਾ, ਉਹ ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਦੀ ਹੋਊਗੀ। ਤੁਸੀਂ ਇੰਸਟਾਗ੍ਰਾਮ ਤੇ ਦੇਖੋਗੇ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜਿਹੜੀਆਂ ਵੀਡੀਓ ਥਰਡ ਜੈਂਡਰ ਦੀਆਂ ਆ ਰਹੀਆਂ ਹੈਗੀਆਂ, ਕਿਉਂਕਿ ਜਿਹੜਾ ਆਪਣਾ ਪੰਜਾਬ ਦਾ DNA ਸੀ ਨਾ, ਇਹਨਾਂ ਨੇ ਚੇਂਜ ਕਰਤਾ ਗਾ। ਆਪਾਂ ਅਣਖ ਵਾਲੇ ਬੰਦੇ ਸੀਗੇ, ਪਰ ਇਹਨਾਂ ਨੇ ਇੱਕ ਰੀਲਾਂ ਤੇ ਲਾ ਕੇ ਆਪਾਂ ਨੂੰ, ਇੱਕ ਰੀਲਾਂ ਦੇ ਵਿਊਆਂ ਦੀ ਖਾਤਰ ਇਹਨਾਂ ਨੇ ਜਿਹੜਾ ਇਹ ਕੰਮ ਚਲਾਇਆ ਨਾ, ਇਹ ਆਪਣੇ ਪੰਜਾਬ ਨੂੰ ਖਤਮ ਕਰਨ ਦਾ ਇੱਕ ਜਰੀਆ ਬਣਾਇਆਗਾ। ਸੋ ਵਿਊਆਂ ਤੇ ਲਾਈਕਾਂ ਦੀ ਖਾਤਰ ਆਪਦੀ ਇੱਜ਼ਤ ਨੂੰ ਨਹੀਂ ਰੋਲਣਾ ਚਾਹੀਦਾ ਕਦੇ ਵੀ, ਆਪਦੀਆਂ ਇੱਜ਼ਤਾਂ ਨੂੰ ਕਦੇ ਨਹੀਂ ਰੋਲਣਾ ਚਾਹੀਦਾਗਾ। ਇੱਕ ਮਾਂ ਤੇ ਜਿਹੜਾ ਜਵਾਕ ਦਾ ਰਿਸ਼ਤਾ ਨਾ, ਇਹ ਪਾਕ ਤੇ ਪਵਿੱਤਰ ਰਿਸ਼ਤਾ। ਇਹਨਾਂ ਭੈਣਾਂ ਨੂੰ ਚਾਹੀਦਾ ਵੀ ਇਦਾਂ ਦੀਆਂ ਹਰਕਤਾਂ ਨਾ ਕਰੋ। ਹੋਰ ਵੀ ਟੈਲੈਂਟ ਹੈਗੇ ਪੰਜਾਬ ਦੇ ਵਿੱਚ ਜਿਹੜੇ ਵਧੀਆ ਹੈਗੇ, ਪਰ ਉਹਨਾਂ ਨੂੰ ਲੋਕ ਪ੍ਰਮੋਟ ਨਹੀਂ ਕਰਦੇ। ਇਹਨਾਂ ਦੀਆਂ ਵੀਡੀਓ ਦੇ ਤੁਸੀਂ ਵਿਊ ਦੇਖਿਓ, ਇਹਨਾਂ ਦੀ ਵੀਡੀਓ ਦੇ ਵਿਊ ਨਾ ਲੱਖਾਂ ਦੇ ਵਿੱਚ ਹੁੰਦੇ ਆ, ਲੱਖਾਂ ਦੇ ਵਿੱਚ। ਤੁਸੀਂ ਦੇਖ ਸਕਦੇ ਆ ਕਿ ਲੋਕਾਂ ਨੇ, 20-25 ਹਜ਼ਾਰ ਲੋਕਾਂ ਨੇ ਤਾਂ ਇਹ ਵੀਡੀਓ ਸ਼ੇਅਰ ਕੀਤੀ ਆ ਤੇ ਯਾਰਾਂ ਦੋਸਤਾਂ ਦੇ ਨਾਲ। ਸੋ ਯਾਰ, ਇਦਾਂ ਦੀਆਂ ਚੀਜ਼ਾਂ ਨਾ ਕਰੋ। ਲੋਕਾਂ ਨੂੰ ਵੀ ਚਾਹੀਦਾ ਹੈਗਾ, ਪਰ ਇਹਨਾਂ ਦੇ ਬੀਬੀਆਂ ਨੂੰ ਚਾਹੀਦਾ, ਇਹਨਾਂ ਨੇ ਵਿਊਆਂ ਦੀ ਖਾਤਰ ਦੇ ਨੇ ਘਰਦਿਆਂ ਨੇ ਨਾ, ਇਹਨਾਂ ਦੇ ਹਸਬੈਂਡਾਂ ਦੀ ਖਾਤਰ ਇੱਕ ਪੈਸਾ ਮੁੱਖ ਰੱਖ ਲਿਆ ਹੈਗਾ। ਦੂਸਰੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਹੈਗਾ।
ये तो टट्टी है।
ਹੈ ਤਾਂ ਟੱਟੀ ਹੀ ਆ ਇਹ, ਇਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਗਾ। ਬਸ ਯਾਰ, ਇਹਨਾਂ ਨੇ ਨਾ ਬਸ ਟੱਟੀ ਵੀਡੀਓ ਬਣਾ ਕੇ ਆਪਦਾ ਪੈਸਾ ਬਣਾਉਣਾ ਸਟਾਰਟ ਕਰਤਾ ਗਾ। ਤੇ ਹੁਣ ਟੱਟੀ ਵੀਡੀਓ ਤੋਂ ਸਟਾਰਟ ਕਰਦੇ ਆਂਗੇ। ਅਗਲੀ ਟੱਟੀ ਵੀਡੀਓ ਕਿਹੜੀ ਆ, ਆਜੋ ਫਿਰ। ਅਗਲੀ ਵੀਡੀਓ ਹੈਗੀ ਹੈਗੀ ਤਿਤਲੀ ਗਰਲ ਦੀ, ਪਰ ਕਿਸੇ ਨੇ ਹੱਸਣਾ ਨਹੀਂਗਾ। ਕਰਦੇ ਆਂ ਸਟਾਰਟ ਫਿਰ, ਆਜੋ।
ਅਕਸਰ ਨਾ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹੈਗੇ। ਇਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ। ਉਹ ਵੀਡੀਓ ਜਦੋਂ ਵਾਇਰਲ ਹੋਈ ਸੀ ਨਾ, ਉਦੋਂ ਬਾਅਦ ਮੈਨੂੰ ਲੱਗਿਆ ਸੀ ਵੀ ਇਹ ਕੁੜੀ ਜਾਂ ਮੁੰਡਾ ਪੰਜਾਬ ਛੱਡ ਕੇ ਕਿਤੇ ਸ਼ਿਫਟ ਹੋ ਜਾਣਗੇ ਜਾਂ ਇਹ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ। ਪਰ ਯਾਰ, ਇਦਾਂ ਦੇ ਲੋਕ ਨਾ, ਲੋਕ ਬੇਵਕੂਫ ਆ ਨਾ, ਐਡੇ ਕੁ ਬੇਵਕੂਫ ਲੋਕ ਆ ਗਏ, ਪਰ ਇਹਨਾਂ ਨੇ ਨਾ ਇਹ ਚੀਜ਼ਾਂ ਨੂੰ ਆਪਦੀ ਪ੍ਰਮੋਟ ਲਈ ਵਰਤਿਆ ਗਾ, ਠੀਕ ਆ। ਉਦੋਂ ਬਾਅਦ ਇਹਨਾਂ ਦੇ ਜਿਹੜੇ ਵਿਊ ਤੇ ਜਿਹੜੇ ਲਾਈਕ, ਜਿਹੜੇ ਸਬਸਕ੍ਰਾਈਬਰ ਤੇ ਜਿਹੜੇ ਫਾਲੋਅਰ ਵਧੇ ਆ ਨਾ, ਉਹਨਾਂ ਨੇ ਇਹਨਾਂ ਨੂੰ ਮੁੱਖ ਰੱਖ ਲਿਆ ਗਾ, ਮੁੱਖ। ਤੇ ਤੁਸੀਂ ਇਹਦੀ ਤਿਤਲੀ ਦੇ ਨਾਮ ਨਾਲ ਵੈਸੇ ਇਹ ਮਸ਼ਹੂਰ ਆ ਇੰਸਟਾਗ੍ਰਾਮ ਤੇ। ਇਹਦੀ ਵੀਡੀਓ ਵੈਸੇ ਲੋਕ ਚੂਪਾ ਵੀ ਕਹਿ ਦਿੰਦੇ ਆ ਕਿ ਚੂਪੇ ਵਾਲੀ ਵੀਡੀਓ ਮਸ਼ਹੂਰ ਹੋਈ ਸੀ ਇਹ। ਪਰ ਜਿਹੜਾ ਇਹਦੇ ਨਾਲ ਦਾ ਮੁੰਡਾ ਸੀ ਨਾ, ਉਹ ਫਸਿਆ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਜਿਹੜੀ ਉਹ ਵੀਡੀਓ ਪਹਿਲਾਂ ਦੀ ਵਾਇਰਲ ਤੇ ਇਦੋਂ ਬਾਅਦ ਇਹ ਵਾਇਰਲ ਹੋਣ ਤੋਂ ਬਾਅਦ ਇਹਨਾਂ ਦੇ ਘਰਦਿਆਂ ਨੇ ਵਧੀਆ, ਮੈਂ ਤਾਂ ਕਹਿੰਦਾ, ਤੋਰ ਕੇ ਇਹਨੂੰ ਦਫਾ ਕੀਤਾ ਹੈਗਾ। ਸੋ ਇਹਨਾਂ ਦੇ ਘਰਦਿਆਂ ਨੂੰ ਜਦੋਂ ਮੂੰਹ ਨਹੀਂ ਲਾਉਣਾ ਚਾਹੀਦਾ ਇਹੀਆਂ ਜਨਾਨੀਆਂ ਨੂੰ ਯਾਰ। ਐਡੀ ਕੁ ਲੰਡਰ ਜਨਾਨੀਆਂ ਨਾ ਭੈਣ ਚੋਦ, ਐਡੀ ਕੁ ਲੰਡਰ ਜਨਾਨੀਆਂ ਨਾ ਯਾਰ, ਗਾਲਾਂ ਨਿਕਲਣੀ ਆਪਣੀ ਵੀਡੀਓ ਦੇ ਵਿੱਚ ਹੈੱਡਫੋਨ ਲਾ ਕੇ ਜ਼ਰੂਰ ਵਰਤਿਓ। ਤੇ ਐਡੀ ਕੁ ਗੰਦੀ ਭੈਣ ਚੋਦ ਜਨਾਨੀ ਆ ਨਾ, ਇਹਨੇ
यार, तुम तो धनाधन फेंके जा रहे हो। उछालने की भी कोई लिमिट होती है।
ਆਪਦੇ ਘਰ ਵਾਲੇ ਨੂੰ ਵੀ ਆਪਦੇ ਨਾਲ ਲਾ ਕੇ ਨਾ ਲਾਈਕ ਤੇ ਵਿਊਆਂ ਦੀ ਖਾਤਰ ਯਾਰ ਆਪਣੀਆਂ ਇੱਜ਼ਤਾਂ ਖਤਮ ਕਰਤੀਆਂ। ਪਹਿਲਾਂ ਸਮੇਂ ਦੇ ਵਿੱਚ ਨਾ ਜਿਹੜੇ ਲੋਕ ਸੀ, ਜਦੋਂ ਮਹਾਰਾਜੇ ਜਾਂ ਦਰਬਾਰ ਲੱਗਦੇ ਹੁੰਦੇ ਸੀ ਨਾ, ਉਦੋਂ ਕੰਜਰੀਆਂ ਲੈ ਕੇ ਆਉਂਦੇ ਹੁੰਦੇ ਸੀ ਨਚਾਉਣ ਦੀ ਖਾਤਰ, ਠੀਕ ਆ। ਪਰ ਅੱਜ ਪੰਜਾਬ ਨੂੰ ਇੱਕ ਕੰਜਰਖਾਨਾ ਬਣਾ ਕੇ ਰੱਖਤਾ ਗਾ। ਸੋਸ਼ਲ ਮੀਡੀਆ ਤੇ ਚੰਗੇ ਚੰਗੇ ਘਰਾਂ ਦੀਆਂ ਨਾ ਜਿਹੜੀਆਂ ਜਨਾਨੀਆਂ ਗੀਆਂ, ਉਹ ਇੰਸਟਾਗ੍ਰਾਮ ਤੇ ਨੱਚਣ ਲਾ ਦੀਆਂ, ਨੱਚਣ। ਤੁਸੀਂ ਆਪ ਹਿਸਾਬ ਲਾ ਲਓ, ਜਿਹੜੀਆਂ ਦਰਬਾਰ ਦੇ ਵਿੱਚ ਨਾ ਜਾ ਕੇ ਰਾਜਿਆਂ ਦੇ ਵਿੱਚ ਨੱਚਦੀਆਂ ਹੁੰਦੀਆਂ ਸੀ ਨਾ, ਉਹਨਾਂ ਨੂੰ ਲੋਕ ਕੰਜਰੀਆਂ ਕਹਿੰਦੇ ਹੁੰਦੇ ਸੀ।
नया लाए हैं हमारे बाबा रणछोड़ दास।
ये तो अभी ट्रेलर है, पिक्चर अभी बाकी है।
ਠੀਕ ਆ, ਪਰ ਉਹਨਾਂ ਦੀ ਵੀ ਇੱਕ ਇੱਜ਼ਤ ਹੁੰਦੀ ਸੀ, ਕਿਉਂਕਿ ਨਾ ਉਹ ਇੱਕ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਲੋਕਾਂ ਨੂੰ ਨੱਚ ਕੇ ਦਿਖਾਉਂਦੀਆਂ ਸੀ, ਇੱਕ ਦਾਇਰਾ ਹੁੰਦਾ ਸੀ। ਪਰ ਅੱਜ ਕੱਲ੍ਹ ਜਿਹੜਾ ਇਹਨਾਂ ਦਾ ਦਾਇਰਾ ਬਹੁਤ ਵੱਡਾ ਹੋ ਗਿਆ ਗਾ ਤੇ ਇਹਨਾਂ ਨੇ ਨਾ ਸੋਸ਼ਲ ਮੀਡੀਆ ਤੇ ਆਪਣੇ ਵਿਊਆਂ ਦੀ ਖਾਤਰ ਇਹਨਾਂ ਨੇ ਯਾਰ ਆਪਦੀਆਂ ਇੱਜ਼ਤਾਂ ਲਾਹ ਕੇ ਰੱਖਤੀਆਂ, ਇੱਜ਼ਤਾਂ ਲਾਹ ਕੇ ਰੱਖਤੀਆਂ ਯਾਰ, ਇੱਜ਼ਤਾਂ
मुझे चक्कर आने लग गया।
ਲਾਹ ਕੇ ਰੱਖਤੀਆਂ। ਪੰਜਾਬ ਨੂੰ ਇਹਨਾਂ ਨੇ ਇੱਕ ਕੰਜਰਖਾਨਾ ਬਣਾ ਕੇ ਰੱਖਤਾ। ਸਾਰਿਆਂ ਦੀ ਕਲਾਸ ਲਾਵਾਂਗੇ ਵਾਰੋ ਵਾਰੀ, ਤੁਸੀਂ ਬੇਫਿਕਰ ਰਹੋ। ਅਗਲੀ ਵੀਡੀਓ ਦੇਖੋ। ਅਗਲੀ ਵੀਡੀਓ ਦੇ ਵਿੱਚ ਤੁਸੀਂ ਕੀ ਦੇਖ ਰਹੇ ਹੋ? ਵੀਡੀਓ ਦੇ ਵਿੱਚ ਮੀਂਹ ਪੈ ਰਿਹਾ ਗਾ, ਗਰਮੀ ਬਹੁਤ ਆ ਗਈ। ਚਾਹੀਦਾ ਵੀ ਆ ਯਾਰ, ਮੀਂਹ ਪੈਣਾ ਵੀ ਚਾਹੀਦਾ। ਬਾਕੀ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਨਾ, ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈਗਾ। ਤੇ ਮੀਂਹ ਦੇ ਵਿੱਚ ਆ ਜਨਾਨੀ ਆ ਨਾ ਜਿਹੜੀ ਜਨਾਨੀ, ਇਹਨੇ ਸਾਲੇ ਦੀ ਨੇ ਜਿਹੜੀ ਟੀ-ਸ਼ਰਟ ਪਾਈ ਆ, ਉਹ ਭੈਣ ਚੋਦ ਇਹਨੂੰ ਦੀਂਹਦਾ ਨਹੀਂ ਗਾ। ਜਦੋਂ ਵੀਡੀਓ ਇੰਸਟਾਗ੍ਰਾਮ ਤੇ ਅਪਲੋਡ ਕਰਦੇ ਆ, ਜਦੋਂ ਆਪਾਂ ਚੈੱਕ ਕਰਦੇ ਆ, ਉਦੋਂ ਦੀਂਹਦਾ ਨਹੀਂ। ਪਰ ਯਾਰ ਇਹਨਾਂ ਨੇ ਕੀ ਆ, ਦਿਸਦਾ ਸਭ ਕੁਝ ਆ। ਇਹਨਾਂ ਨੇ ਆਪਣਾ ਜਿਸਮ ਦਿਖਾ ਕੇ ਪੈਸੇ ਬਣਾਉਣੇ ਆ, ਕਿਉਂਕਿ ਲੋਕ ਐਡੇ ਕੁ ਸੋਹਲ ਹੋ ਗਏ, ਕੰਮ ਕਰਨਾ ਨਹੀਂ ਚਾਹੁੰਦੇ ਗੇ। ਕੰਮ ਇਹਨਾਂ ਨੇ ਕੀ ਕਰਨਾ ਯਾਰ, ਜਦੋਂ ਫ੍ਰੀ ਦੇ ਵਿੱਚ ਇੱਜ਼ਤਾਂ ਦਿਖਾ ਕੇ ਆਪਦੀਆਂ, ਆਪਦਾ ਜਿਸਮ ਦਿਖਾ ਕੇ ਪੈਸਾ ਬਣਦਾ ਨਾ, ਉਹ ਉਹਨਾਂ ਨੂੰ ਕੰਮ ਕਰਨ ਦੀ ਲੋੜ ਨਹੀਂ ਯਾਰ। ਆਪਾਂ ਕਹਿ ਦਿੰਦੇ ਆ, ਆਹ ਵੀਡੀਓ ਦੇ ਵਿੱਚ ਕਮੈਂਟ ਨਾ ਬੜੇ ਗੰਦੇ ਗੰਦੇ ਕਮੈਂਟ ਆਏ ਹੋਏ ਆ, ਪਰ ਉਦੋਂ ਬਾਅਦ ਕੀ ਹੁੰਦਾ, ਇਹ ਕਹਿ ਦਿੰਦੇ ਸਾਨੂੰ ਕਮੈਂਟ ਕਰਦੇ ਆ, ਐਂ ਕਰਦੇ ਆ, ਹੋਰ ਤੁਹਾਨੂੰ ਫੁੱਲ ਪਾਈਏ ਅਸੀਂ? ਦੱਸੋ, ਹੋਰ ਫੁੱਲ ਪਾਈਏ? ਜਿਹੜੀਆਂ ਆਹ ਤੁਸੀਂ ਵੀਡੀਓ ਪਾ ਰਹੇ ਆਗੇ, ਮੋਦੀ ਸਾਹਿਬ 2 ਮਿੰਟ ਰੁਕ ਜਾਓ, ਮੈਨੂੰ ਨਿਬੇੜ ਲੈਣ ਦਿਓ, ਇਹਨਾਂ ਦਾ ਜ਼ਰੂਰੀ ਹੈਗਾ, ਤੁਹਾਡਾ ਡਾਂਸ ਵਿੱਚ ਜਾਰੀ ਰੱਖਾਂਗੇ, ਤੁਸੀਂ ਲੱਗੇ ਰਹੋ ਯਾਰ।
मैं नरेंद्र दामोदर दास मोदी।
ਆਪਦਾ ਡਾਂਸ ਦਿਖਾਉਣ ਲੱਗਿਆ, ਜੇ ਮੇਰਾ ਲੱਗਿਆ ਡਾਂਸ ਤੁਹਾਨੂੰ ਵਧੀਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਗਾ।
ਆਪਾਂ ਵੀਡੀਓ ਬਣਾਉਂਦੇ ਆ, ਆਪਾਂ 100 ਵਾਰ ਅਪਲੋਡ ਕਰਨ ਤੋਂ ਪਹਿਲਾਂ ਸੋਚਦੇ ਆ ਵੀ ਵੀਡੀਓ ਦੇ ਵਿੱਚ ਕੀ ਆ। ਪਰ ਯਾਰ ਆਹ ਵੀਡੀਓ ਦੇ ਵਿੱਚ ਇਹ ਜਨਾਨੀ ਨੇ ਨਾ ਸਿਰਫ ਆਪਣੇ, ਕੀ ਕਹਾਂ ਹੁਣ ਮੈਂ, ਜੇ ਮੈਂ ਸਿੱਧਾ ਹੋ ਗਿਆ ਨਾ, ਫਿਰ ਲੋਕਾਂ ਨੇ ਕਹਿਣਾ ਗਾ ਵੀ ਇਹ ਵੀ ਗੰਦ ਪਾਉਣ ਲੱਗ ਗਿਆ। ਯਾਰ ਮੈਨੂੰ ਵੀ ਇੱਕ ਦਾਇਰੇ ਦੇ ਵਿੱਚ ਰਹਿ ਕੇ ਬੋਲਣਾ ਪੈਂਦਾ, ਦੇਖ ਲਓ। ਤੇ ਇਹਨੇ ਨਾ ਆਪਣਾ ਜਿਹੜਾ ਜਿਸਮ ਆ ਦਿਖਾ ਕੇ ਯਾਰ ਇਹ ਵਿਊ ਲਈ ਤੇ ਲਾਈਕ ਲਈ ਤੇ ਨਾ, ਚਲੋ ਠੀਕ ਆ, ਰੱਬ ਤਰੱਕੀਆਂ ਬਖਸ਼ੇ ਭੈਣ ਚੋਦ ਇਹੋ ਜਿਹੀਆਂ ਜਨਾਨੀਆਂ ਨੂੰ, ਭੈਣ ਚੋਦ ਗੰਦ ਜਨਾਨੀਆਂ ਲੰਡਰ ਸਿਰੇ ਦੀਆਂ ਇਹ। ਅਗਲੀ ਵੀਡੀਓ ਦੇ ਵੱਲ ਵਧਦੇ ਆ ਯਾਰ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਕਰ ਰਹੇ ਹੋ?
ਹਾਂ ਵੀ ਮੇਰੀ ਬੁਗੜੀ, ਕਿੱਥੇ ਚੱਲੇ ਹੋ?
ਦੇ ਵਿੱਚ ਇਹ ਜਨਾਨੀ ਚੰਗੀ ਭਲੀ ਲੱਗਦੀ ਆ, ਪਰ ਇਹਨੇ ਤੁਤਲਪਣੇ ਦੀ ਹੱਦ ਮੁਕਾਤੀ ਹੈਗੀ। ਅੰਬਰਸਰ ਨੂੰ ਅੰਬੜਸਰ ਦੱਸੀ ਜਾਂਦੀ ਹੈਗੀ। ਉਹ ਗੁਰੂਆਂ ਪੀਰਾਂ ਦੀ ਧਰਤੀ ਆ ਹਰਿਮੰਦਰ ਸਾਹਿਬ, ਜਿਹਦਾ ਤੁਸੀਂ ਨਾਮ ਵਿਗਾੜੀ ਜਾਂਦੇ ਆ। ਯਾਰ ਵਿਊਆਂ ਦੀ ਖਾਤਰ ਤੂੰ ਚੱਜ ਦਾ ਟੈਲੈਂਟ ਆ, ਉਹ ਪੇਸ਼ ਕਰ। ਆ ਕੀ ਤੇਰਾ ਤੁਤਲਪੁਣਾ ਗਾ, ਅੰਬੜਸਰ ਚੱਲੇ। ਆਹ ਵੀਡੀਓ ਸੋਸ਼ਲ ਮੀਡੀਆ ਤੇ ਨਾ ਪਾ, ਇੰਸਟਾਗ੍ਰਾਮ ਤੇ ਨਾ ਪਾ, ਇਹਦਾ ਇਲਾਜ ਲੂਜ ਕਰਾ, ਇਹਨੂੰ ਤੁਤਲਪੁਣੇ ਦੀ ਬਿਮਾਰੀ ਆ। ਨਹੀਂ ਤਾਂ ਇੱਕ ਗੁਰਦੁਆਰਾ ਗਾ ਗੁੰਮਤਸਰ, ਉੱਥੇ ਪੰਜ ਮੱਸਿਆ ਨਵਾ, ਕੀ ਪਤਾ ਇਹਦਾ ਤੁਤਲਪੁਣਾ ਸੈੱਟ ਹੋ ਜੇ।
ਇਹਦੇ ਘਰ ਵਾਲਾ ਸਿਰਫ ਫੋਲੋਵਰ ਵਧਾਉਣ ਦੀ ਖਾਤਰ, ਆਪਦੀ ਸਬਸਕ੍ਰਾਈਬਰ ਵਧਾਉਣ ਦੀ ਖਾਤਰ ਇਹ ਤੋਂ ਇਹ ਤੁਤਲਪੁਣੇ ਦਾ ਜਿਹੜਾ ਕੰਮ ਕਰਾਉਂਦਾ ਹੈਗਾ। ਸੋ ਮੇਰੇ ਵੀਰ ਨੂੰ ਬੇਨਤੀ ਆ, ਕੋਈ ਚੱਜ ਦੇ ਕੰਮ ਕਰ, ਆਹ ਤੁਤਲਪੁਣਾ ਛੱਡ। ਲੋਕਾਂ ਦੇ ਘਰ ਵਾਲੀਆਂ ਗੀਆਂ, ਤੁਹਾਡੇ ਵਾਂਗੂ ਜਲੂਸ ਨਹੀਂ ਕੱਢਦੇ ਉਹ।
ਸਬਸਕ੍ਰਾਈਬਰ ਤੇ ਫਾਲੋਅਰ ਲੈਤੇ ਹੈਗੇ। ਇਹ ਲੱਖ ਕਹੀ ਜਾਵੇ ਵੀ ਮੈਂ ਇੱਕ ਆਪਣਾ ਫੇਸ ਦਿਖਾਉਣਾ, ਪਰ ਆਪਣਾ ਫੇਸ ਨਹੀਂ ਦਿਖਾਉਂਦਾ। 24 ਘੰਟੇ ਦਾ ਕੈਮਰਾ ਇਹਦੀ ਘਰ ਵਾਲੀ ਤੇ ਹੁੰਦਾ ਹੈਗਾ। ਇਹਨੇ ਬਸ ਇੱਕ ਕੱਪੜੇ ਨਹੀਂ ਲਹਾਏ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਦੇਖੋ ਸਾਲੇ ਦੇ ਕੱਪੜੇ ਵੀ ਲਹਿਣਗੇ, ਕੱਪੜੇ ਵੀ ਲਹਿਣਗੇ, ਤੁਸੀਂ ਦੇਖੇ ਜਾਇਓ। ਯਾਰ ਇਹ ਚਲੋ ਵਿਆਹ ਦੀ ਮੰਨਦਾ, ਜਦੋਂ ਬੰਦਾ ਵਿਆਹ ਜਾਂਦਾ, ਕਬੀਲਦਾਰ ਹੋ ਜਾਂਦਾ, ਕਬੀਲਦਾਰੀ ਪੈ ਜਾਂਦੀ ਹੈ, ਸਾਰਾ ਕੁਝ ਹੋ ਜਾਂਦਾ ਹੈਗਾ। ਯਾਰ ਆਹ ਤੁਤਲਪੁਣਾ ਕੀ ਆ ਭੈਣ ਦਾ? ਤੁਤਲਪੁਣੇ ਦੇ ਵਿੱਚ ਕੀ ਬੋਲੀ ਜਾਂਦੇ ਆ ਤੁਸੀਂ? ਮੈਂ ਵੀਡੀਓ ਪਲੇ ਕਰਦਾ, ਤੁਸੀਂ ਸੁਣਿਓ।
ਹਾਂ ਵੀ ਮੇਰੀ ਬੁਗੜੀ, ਕਿੱਥੇ ਚੱਲੇ ਹੋ?
ਹਾਂ, ਮੈਂ ਚੱਲਾਂ ਅੰਮ੍ਰਿਤਸਰ।
ਅੰਮ੍ਰਿਤਸਰ? ਅੰਮ੍ਰਿਤਸਰ ਕੀ ਕਰਨ ਚੱਲੇ ਹੋ?
ਅੰਮਾ।
ਅੱਛਾ, ਘੁੰਮੀ ਘੁੰਮੀ ਕਰਨ ਚੱਲੇ ਹੋ, ਹੈਂ?
ਘੁੰਮੀ ਘੁੰਮੀ।
ਕੱਲੇ ਕੱਲੇ ਚੱਲੇ ਹੋ?
ਨਾ, ਤੁਸੀਂ ਨਾਲ ਲੱਗੇ ਤਾਂ ਹੋ।
ਅੱਛਾ, ਮੈਂ ਨਾਲ ਚੱਲਿਆ।
ਹਾਂ।
ਚੱਲੀਏ ਫਿਰ?
ਤੁਹਾਡੇ ਬਿਨਾਂ ਮੈਂ ਜਾਣ ਵਾਲੀ ਹੈਗੀ ਆ?
ਅੱਛਾ ਜੀ, ਹੈਂ? ਚੱਲੀਏ ਫਿਰ?
ਚਲੋ।
ਚਲੋ।
ਕੀ ਆ ਯਾਰ ਇਹ? ਇਹਨੂੰ ਬੋਲਣਾ ਨਹੀਂ ਆਉਂਦਾ ਭੈਣ ਚੋਦ। ਅੰਮ੍ਰਿਤਸਰ ਨੂੰ ਕੀ ਕਹੀ ਜਾਂਦੀ ਆ? ਐਡੀ ਪਾਕ ਪਵਿੱਤਰ ਧਰਤੀ ਆ ਗਈ ਸਾਡੇ ਗੁਰੂਆਂ ਦੀ, ਗੁਰੂ ਰਾਮਦਾਸ ਦੀ ਧਰਤੀ ਆ ਗਈ, ਦਰਬਾਰ ਸਾਹਿਬ ਕਹਿ ਦਿੰਦੇ ਆਪਾਂ, ਠੀਕ ਆ, ਸ਼੍ਰੀ ਹਰਿਮੰਦਰ ਸਾਹਿਬ ਕਹਿ ਦਿੰਦੇ ਆਂਗੇ, ਠੀਕ ਆ, ਗੋਲਡਨ ਟੈਂਪਲ ਵੀ ਕਹਿ ਦਿੰਦੇ ਆਂਗੇ, ਪਰ ਇਹ ਕੀ ਕਹਿ ਰਹੀ ਆ ਵੀਡੀਓ ਦੇ ਵਿੱਚ, ਕਿੱਥੇ ਚੱਲੇ ਆ? ਯਾਰ ਕੀ ਭੈਣ ਚੋਦ ਇਹਦੇ ਘਰ ਵਾਲਿਆਂ ਨੂੰ ਦੀਂਹਦਾ ਨਹੀਂਗਾ? ਇਹ ਜਿਹੇ ਬੰਦਿਆਂ ਨਾ ਚਪੇੜਾਂ ਪੈਣੀਆਂ ਚਾਹੀਦੀਆਂ, ਭੈਣ ਚੋਦਾਂ ਦੇ ਚਪੇੜਾਂ। ਯਾਰ ਵੀਡੀਓ ਦੇ ਵਿੱਚ ਗਾਲਾਂ ਬੜੀਆਂ ਸ਼ਰੇਆਮ ਨਿਕਲਣੀਆਂ ਆ, ਇਹਨਾਂ ਦੀਆਂ ਨਾ ਕਲਾਸਾਂ ਬੜੀਆਂ ਘੈਂਟ ਲੱਗਣੀਆਂ, ਤੁਸੀਂ ਬੇਫਿਕਰ ਰਹੋ, ਵੀਡੀਓ ਦੇ ਨਾਲ ਜੁੜੇ ਰਹੋ। ਤੇ ਯਾਰ ਇਹਦੇ ਘਰ ਵਾਲੇ ਦੇ ਨਾ ਚਪੇੜਾਂ ਜ਼ਰੂਰ ਪੈਣੀਆਂ ਚਾਹੀਦੀਆਂ ਗੀਆਂ। ਜੇ ਕੋਈ ਵੀਰ ਇਹਨਾਂ ਦੇ ਨੇੜ ਦਾ ਗਾ ਤਾਂ ਸੋ ਇਹਨੂੰ ਮਾੜਾ ਮੋਟਾ ਸਮਝਾਇਆ ਜਾਵੇ ਕਿ ਆਪਦੀ ਘਰ ਵਾਲੀ ਨੂੰ ਨਾ ਜਾ ਕੇ ਇੱਕ ਗੁਰਦੁਆਰਾ ਗੁੰਮਸਰ, ਠੀਕ ਆ, ਉੱਥੇ ਜਿਹੜਾ ਬੰਦਾ ਤੁਤਲਾ ਬੋਲਦਾ ਉਹਨੂੰ ਕਹਿੰਦੇ ਪੰਜ ਸੱਤ ਵਾਰੀ ਨਵ੍ਹਾਉਣ ਦੇ ਨਾਲ ਜਿਹੜਾ ਤੁਤਲਪੁਣਾ ਖਤਮ ਹੋ ਜਾਂਦਾ। ਤੇ ਮੈਂ ਤੁਹਾਨੂੰ ਲੋਕੇਸ਼ਨ ਮੈਂਸ਼ਨ ਕਰ ਦੂੰ ਥੱਲੇ। ਤੇ ਯਾਰ ਭਰਾ ਬਣ ਕੇ ਤੂੰ ਆਪਦੀ ਘਰ ਵਾਲੀ ਨੂੰ ਲੈ ਕੇ ਜਾ। ਸੁਬਾਹ ਸੁਬਾਹ ਵੀਡੀਓ ਆਉਂਦੀਆਂ ਭੈਣ ਚੋਦ ਮੂਡ ਖਰਾਬ ਕਰਕੇ ਰੱਖ ਦਿੰਦੇ ਆ, ਚੱਜ ਦੀ ਨਹੀਂ ਹਾਲ ਦੀ ਨਹੀਂ, ਬਾਂਦਰ ਮੂੰਹੀ ਜਨਾਨੀਆਂ ਭੈਣ ਚੋਦ ਵਿਊ ਲੱਖਾਂ ਦੇ ਵਿੱਚ ਲਈ ਜਾਂਦੇ ਆ ਯਾਰ। ਇਹਦੀਆਂ ਸਾਰੀਆਂ ਵੀਡੀਓ ਦੇ ਵਿੱਚ ਯਾਰ ਭੈਣ ਚੋਦ ਤੁਤਲਪੁਣਾ, ਤੁਤਲਪੁਣਾ। ਇਹ ਯਾਰ ਰਾਤ ਨੂੰ ਵੀ ਨਾ ਜਦੋਂ ਇੱਕ ਕਮਰੇ ਦੇ ਵਿੱਚ, ਇੱਕ ਨਾ ਕਮਰੇ ਦੇ ਵਿੱਚ ਜਦੋਂ ਬੰਦਾ ਪ੍ਰਾਈਵੇਟ ਆਪਦਾ ਰੂਮ ਦੇ ਵਿੱਚ ਜੋ ਵੀ ਕਰਦਾ ਨਾ, ਉਦੋਂ ਵੀ ਸਾਲਾ ਇਹਦਾ ਤੁਤਲਪੁਣਾ ਹੀ ਨਿਕਲਦਾ ਹੋਣਾ, ਠੀਕ ਆ। ਤੇ ਬਾਕੀ ਨਾ ਇਹ ਜਨਾਨੀ ਹਜੇ ਧੱਕੇ ਨਹੀਂ ਚੜ੍ਹੀ ਗੀ, ਜਿੱਦਣ ਧੱਕੇ ਚੜ੍ਹ ਗਈ ਨਾ ਕਿਸੇ ਦੇ, ਇਹਦਾ ਤੁਤਲਪੁਣਾ ਦਾ ਬੰਦਾ ਬਹਿੰਦਾ ਹੀ ਕੱਢ ਦੂਗਾ, ਬੇਫਿਕਰ ਰਹੋ ਤੁਸੀਂ। ਤੇ ਗਾਂਹ ਵਾਲੀਆਂ ਵੀਡੀਓ ਤੁਹਾਨੂੰ ਅੱਜ ਨਾ ਇੰਸਟਾਗ੍ਰਾਮ ਤੇ ਭੈਣ ਚੋਦ ਜਿਹੜੇ ਗੰਦ ਪਾ ਰਹੇ ਨਾ, ਸਭ ਦੀਆਂ ਕਲਾਸਾਂ ਲੱਗਣੀਆਂ ਸਭ ਦੀਆਂ ਅੱਜ। ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦੇਣਾ ਤੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਇਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਇਹਨਾਂ ਲੋਕਾਂ ਤੱਕ। ਆਹ ਕੁੜੀ।
ਜਿਹਨੂੰ ਮੈਂ ਹੁਣ ਤੁਹਾਨੂੰ ਦਿਖਾ ਰਿਹਾ ਗਾ, ਠੀਕ ਹੈ। ਇਹਦਾ ਨਾਂ ਨਵੂ ਆ। ਇਹਨੂੰ ਮੈਂ 3 ਸਾਲ ਤੋਂ ਫੋਲੋ ਕਰ ਰਿਹਾ ਸੀ। ਬੜੀ ਵਧੀਆ ਕੁੜੀ, ਯਾਨੀ ਕਿ ਚੁੰਨੀ ਰੱਖਦੀ ਹੁੰਦੀ ਸਿਰ ਤੇ ਪਹਿਲੀਆਂ ਵੀਡੀਓ ਦੇ ਵਿੱਚ, ਜਦੋਂ ਸਟਾਰਟਿੰਗ ਦੇ ਵਿੱਚ ਆਏ ਆ। ਪਰ ਯਾਰ ਹੁਣ ਯਾਰ ਇਹ ਜਨਾਨੀ ਵੀ ਜਿਸਮ
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't
ਹੈ ਨਾ ਜਿਹੜੀ ਇਹਦੀ ਆ ਤੇੜ ਆ ਨਾ, ਜਿਹੜੀ ਆ ਕੱਪੜਾ ਹੁੰਦਾ ਸਾਲਾ ਦਿਨੋਂ ਦਿਨ ਘਟਦਾ ਜਾਂਦਾ, ਦਿਨੋਂ ਦਿਨ ਘਟਦਾ ਜਾਂਦਾ ਹੈਗਾ ਇਹਦਾ ਦਿਨੋਂ ਦਿਨ ਯਾਰ ਇਹਦੇ।
ਤੂੰ ਏ ਜਾਨ ਮੇਰੀ, ਹੁਸਨ ਤੇਰਾ ਤੌਬਾ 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 ਤੌਬਾ।
ਇਹ ਦੇਖਣ 'ਚ ਨਾ ਇਹਦਾ ਘਰ-ਬਾਰ ਬੜਾ ਚੰਗਾ ਲੱਗਦਾ ਹੈਗਾ, ਬੜੇ ਵਧੀਆ ਪਰਿਵਾਰ ਦੀ ਲੱਗਦੀ ਆ। ਪਰ ਯਾਰ ਇਹਦੇ ਪਰਿਵਾਰ ਨੂੰ ਮੈਨੂੰ ਸਮਝ ਨਹੀਂ ਆਈ ਇੱਕ ਗੱਲ ਦੀ, ਕਮੈਂਟ ਕਰਕੇ ਦੱਸਿਓ ਯਾਰ।
ਬੜੀਆਂ ਲੰਮੀਆਂ ਰਾਤਾਂ ਇਸ਼ਕ ਸਿਆਲ ਦੀਆਂ।
ਜਨਮ ਜਨਮ ਦਾ
ਵੀ ਇਹਨਾਂ ਦਾ ਪਰਿਵਾਰ, ਭੈਣ ਭਰਾ, ਰਿਸ਼ਤੇ ਨਾਤੇ 100 ਹੁੰਦਾ ਯਾਰ, ਇਹਨਾਂ ਨੂੰ ਕੋਈ ਬੰਦਾ ਵੀ ਨਹੀਂ ਸਮਝਾ ਰਿਹਾ ਹੈਗਾ ਵੀ ਯਾਰ ਤੇਰਾ ਜਿਸਮ ਭੈਣ ਚੋਦ ਦਿਨੋਂ ਦਿਨ ਘਟਦਾ ਜਾ ਰਿਹਾ, ਦਿਨੋਂ ਦਿਨ ਤੁਸੀਂ ਭੈਣ ਚੋਦ ਦੀਆਂ ਤੇੜਾਂ ਦਿਖਾਈ ਜਾਂਦੇ ਹੋ। ਮੈਂ ਸਿੱਧਾ ਬੋਲਣਾ, ਸ਼ਰੇਆਮ ਬੋਲਣਾ ਇਹਨਾਂ ਦੇ ਖਿਲਾਫ, ਜੋ ਇਹਨਾਂ ਨੇ ਕਰਨਾ ਕਰ ਲਓ, ਪਰ ਇਹਨਾਂ ਨੂੰ ਇਹ ਚੀਜ਼ਾਂ ਕਰਨ ਤੋਂ ਬੰਦ ਕਰ ਦੇਣਾ, ਮੈਂ ਤੁਹਾਨੂੰ ਦੱਸਤਾ ਗਾ। ਯਾਰ ਇਹਨਾਂ ਨੇ ਕੀ ਕੀਤਾ ਗਾ? ਇਹਨਾਂ ਨੇ ਨਾ ਆਪਦੇ ਲਾਈਕ ਵਿਊ ਦੀ ਖਾਤਰ, ਹਜੇ ਤੁਸੀਂ ਰੁਕਿਓ, ਇਹ ਨਵੂ ਦੀ ਵੀਡੀਓ ਵੀ ਨਾ ਤੁਹਾਡੇ ਸਾਹਮਣੇ ਜਲਦ ਆਉਣੀ ਹੈਗੀ, ਠੀਕ ਆ? ਕਿਉਂਕਿ ਇਹ ਜਿਹੇ ਬੰਦੇ ਪਲੈਨਿੰਗ ਦੇ ਨਾਲ ਆਪਦੀਆਂ ਵੀਡੀਓ ਲਾਈਕ ਕਰਦੇ ਆ।
ਆਪਾਂ ਹੁਣ ਸਿੱਧੇ ਡਾਇਰੈਕਟ ਹੀ ਕੰਮ ਕਰਨਾ, ਜੁੱਤੀ ਫੇਰਨੀ, ਗੱਲ ਸੁਣਾਣੀ ਤੁਹਾਨੂੰ।
ਤੁਸੀਂ ਕੁੱਲੜ ਪੀਜ਼ਾ ਦੀ ਗੱਲ ਲੈ ਲਓ ਯਾਰ, ਕੁੱਲੜ ਪੀਜ਼ਾ ਦਾ ਮੈਨੂੰ ਇਦਾਂ ਲੱਗਦਾ ਸੀ ਸਾਲਾ ਵੀ ਇਹ ਬੰਦਾ ਸੁਸਾਈਡ ਕਰੂ, ਜਦੋਂ ਸਾਲਾ ਇਹਦੀ ਵੀਡੀਓ ਲੀਕ ਹੋਈ ਸੀ। ਉਹ ਸਾਲਾ ਦਿਨੋਂ ਦਿਨ ਤਰੱਕੀ ਕਰਦਾ ਜਾਂਦਾ, ਭੈਣ ਚੋਦ ਨੇ ਦਾ ਕੁੱਲੜ ਪੀਜ਼ਾ ਛੱਡ ਕੇ ਦੁਬਈ ਘੁੰਮਦਾ ਫਿਰਦਾ ਯਾਰ। ਉਹ ਬੰਦੇ ਨੂੰ ਭੈਣ ਚੋਦ ਸਰਦਾਰ ਬੰਦਾ ਐਡਾ ਅਣਖੀ ਹੁੰਦਾ ਨਾ, ਭੈਣ ਚੋਦ ਸੋਸ਼ਲ ਮੀਡੀਆ ਛੱਡ ਦਿੰਦਾ ਯਾਰ, ਬੰਦ ਕਰ ਦਿੰਦਾ। ਸੱਚੀ ਕਹਿਣਾ, ਦਿਲੋਂ ਅਸੀਂ ਭੈਣ ਚੋਦ ਬੰਦੇ ਦਾ ਸਤਿਕਾਰ ਕਰਦੇ ਵੀ ਯਾਰ 100 ਵੀਡੀਓ ਹੁੰਦੀਆਂ, ਬੰਦਾ ਬਣਾ ਲੈਂਦਾ ਗਲਤੀ ਦੇ ਵਿੱਚ, ਆਪਾਂ ਯਾਰ ਉਹ ਬੰਦੇ ਦੇ ਨਾਲ ਖੜਦੇ। ਪਰ ਭੈਣ ਚੋਦ ਜਿਹੜੇ ਬੰਦੇ ਨੇ ਇਹਦਾ ਪੌਡਕਾਸਟ ਕੀਤਾ ਨਾ, ਉਹ ਪੌਡਕਾਸਟ ਕੀਤਾ, ਕਹਿੰਦੇ ਵੀ ਅਸੀਂ ਇਹਨਾਂ ਦੀਆਂ ਪੱਖ ਰੱਖਣਾ ਸੀ, ਫਲਾਨਾ ਕਰਨਾ ਸੀ, ਢਿਮਕਾ ਕਰਨਾ ਸੀ।
हम गाड़ी में जा रहे हैं तो हमें वो ब्लैक कर्टन्स लगाने पड़ते हैं गाड़ी में जाते हुए, तो लोग देखते हैं और मतलब
क्योंकि अगर आप नहीं लगाओगे
बहुत अजीब बिहेवियर।
कुछ भी कर सकते हैं, मतलब हमें कुछ श्योरिटी नहीं है, अगर कोई हमें मार भी दे हमारे गाड़ी चलते हुए।
ਯਾਰ ਉਹਨਾਂ ਬੰਦਿਆਂ ਨੇ ਵੀ ਨਾ ਇਹਦਾ ਪੌਡਕਾਸਟ ਕਰਕੇ ਭੈਣ ਚੋਦ ਵਿਊ ਲੈਤੇ ਹੈਗੇ। ਉਸ ਤੋਂ ਬਾਅਦ ਜਦੋਂ ਬੰਦੇ ਦੀ ਵੀਡੀਓ ਵਾਇਰਲ ਹੋਈ ਨਾ, ਉਹਨੇ ਲੱਖਾਂ ਦੇ ਵਿੱਚ, ਲੱਖਾਂ ਦੇ ਵਿੱਚ ਪੈਸਾ ਕਮਾਇਆ, ਲੱਖਾਂ ਦੇ ਵਿੱਚ। ਅੱਜ ਉਹਦਾ ਜੇ ਤੁਹਾਨੂੰ ਮੈਂ ਕੱਢ ਕੇ ਦਿਖਾਵਾਂ ਨਾ ਵੋਲੀਅਮ, ਸਾਲੀ ਕਰੋੜਾਂ ਦੇ ਵਿੱਚ ਆ, ਇੱਕ ਇੱਕ ਸਾਲ ਦੀ ਕਰੋੜਾਂ ਦੇ ਵਿੱਚ। ਉਹਨੇ ਸੋਸ਼ਲ ਮੀਡੀਆ ਤੇ ਉਹ ਨਾ ਐਡਾ ਕੁ ਆਪਦਾ ਜਿਸਮ ਦੀ ਘਰ ਵਾਲੀ ਦਾ ਦਿਖਾ ਕੇ, ਗੋਪੀ ਘੋੜੀ ਕਿਉਂ ਬਣੀ ਆ, ਇਹ ਤਾਂ ਸਭ ਨੂੰ ਹੀ ਪਤਾ ਨਾ ਡਾਇਲੌਗ। ਸਭ ਨੇ ਵੀਡੀਓ ਦੇਖਿਆ ਯਾਰ ਭੈਣ ਚੋਦ। ਜਦੋਂ ਉਹ ਜਨਾਨੀ ਕਿਤੇ ਜਾਂਦੀ ਹੈ ਨਾ, ਜਿਹੜੇ ਬੰਦੇ ਨੇ ਵੀਡੀਓ ਦੇਖੀ ਹੈ ਯਾਰ, ਅੱਖਾਂ ਨਾਲ ਸਕੈਨ ਕਰਕੇ ਭੈਣ ਚੋਦ ਕਹਿੰਦੇ ਨੇ ਨਾ, ਮੂੰਹ ਗੋਰੇ ਚਿੱਤੜ ਗਾਲੇ ਕੁੱਲੜ ਪੀਜੇ ਵਾਲੇ ਭੈਣ ਨੇ ਇਹਦੇ, ਇਹਨਾਂ ਨੇ ਨਾ ਬਹੁਤ ਗੰਦ ਪਾ ਰੱਖਿਆ। ਆ ਨਵੂ ਯਾਰ, ਨਵੂ ਨਾ ਆਹ ਦੇਖ, ਪੰਜਾਬੀ ਸੂਟ ਪਾਇਆ, ਚਿੱਟੇ ਰੰਗ ਦਾ, ਫੁਲਕਾਰੀ ਲੈਤੀ ਆ। ਇਹ ਫੁਲਕਾਰੀ ਭੈਣ ਚੋਦ ਇਦਾਂ ਵੀ ਹੋ ਸਕਦੀ ਆ?
ਇਦਾਂ ਕਿਉਂ ਨਹੀਂ ਹੋ ਸਕਦੀ ਇਹ ਫੁਲਕਾਰੀ? ਪਰ ਇਹਨਾਂ ਨੇ ਇਦਾਂ ਹੀ ਕਰਨੀ ਆ, ਇਦਾਂ ਕਰਕੇ ਆਹ ਚੀਜ਼ਾਂ ਦਿਖਾਉਣੀਆਂ ਇਹਨਾਂ ਨੇ ਵੀਰੇ, ਆਹ ਚੀਜ਼ਾਂ ਦਿਖਾ ਕੇ ਪੈਸਾ ਕਮਾਉਣਾ, ਆਹ ਚੀਜ਼ਾਂ। ਇਹ ਭੈਣ ਚੋਦ ਜਿਹੜੇ ਇਹਨਾਂ ਦੇ ਘਰ ਵਾਲੇ ਆ ਗਏ ਜਾਂ ਇਹਨਾਂ ਦੇ ਬੁਆਏਫ੍ਰੈਂਡ ਆ, ਭੈਣ ਦੀ ਇਹਨਾਂ ਦੀ ਛਿੱਕੀ ਇਹਨਾਂ ਦੀ, ਮੈਂ ਗਾਲ ਕੱਢਣ ਲੱਗਿਆ ਸੀ ਪਰ ਮੇਰੇ ਮੂੰਹ ਦੇ ਵਿੱਚੋਂ ਨਿਕਲਦੀ ਨਿਕਲਦੀ ਰਹਿ ਗਈ ਆ। ਦੂਜਾ ਰਿਸ਼ਤਾ, ਦੂਜਾ ਰਿਸ਼ਤਾ ਵੀ ਮਾਂ ਤੇ ਪੁੱਤ ਦਾ ਰਿਸ਼ਤਾ ਹੈਗਾ। ਯਾਰ ਕੀ ਭੈਣ ਚੋਦ ਇਹਨਾਂ ਨੇ ਯਾਰ ਕੀ, ਪਹਿਲੀ ਨਾ ਮੈਂ ਵੀਡੀਓ ਦੇਖੀ, ਮੈਨੂੰ ਲੱਗਿਆ ਕਿਤੇ ਇਹਦੀ ਗਰਲਫ੍ਰੈਂਡ ਆ। ਜਦੋਂ ਮੈਂ ਥੱਲੇ ਦੇਖਿਆ ਮਦਰ ਤੇ ਸਨ ਤੇ ਭੈਣ ਦੀ ਛਿੱਕੀ ਇਹਨਾਂ ਦੀ, ਇਹ ਲੱਗਦੇ ਆ ਮਦਰ ਤੇ ਸਨ। ਇਹ ਕਿਵੇਂ ਉਹਦੇ ਸਾਹਮਣੇ ਭੈਣ ਚੋਦ ਗੋਲ ਗੋਲ ਘੁਮਾਉਂਦੀ ਆ, ਇਹਨੂੰ ਸ਼ਰਮ ਨਹੀਂ ਆਉਂਦੀ ਭੈਣ ਚੋਦ? ਇੱਕ ਮਾਂ ਹੁੰਦੀ ਨਾ ਕਦੇ ਵਾਸਤੇ ਵੀ, ਉਹ ਮਾਂ ਐਡੀ ਕੁ ਸ਼ਰਮ ਮੰਨਦੀ ਹੁੰਦੀ ਆ ਆਪਦੇ ਪੁੱਤ ਤੋਂ ਵੀ ਕਦੇ ਮੇਰੇ ਉੱਥੋਂ ਆਹ ਚੀਜ਼ ਨਾ ਹੋਏ। ਪਰ ਅੱਜ ਕੱਲ੍ਹ ਦੀਆਂ ਮਾਵਾਂ ਜਿਹੜੀਆਂ ਸੋਸ਼ਲ ਮੀਡੀਆ ਦੀਆਂ ਨਾ ਭੈਣ ਚੋਦ ਦੀਆਂ, ਇਹਨਾਂ ਨੇ ਆਪਦੇ ਪੁੱਤਾਂ ਦੇ ਨਾਲ ਨਾ ਆਪਦੇ ਗਲਤ ਰਿਸ਼ਤੇ ਬਣਾ ਕੇ ਆਪਦਾ ਨਾ, ਇਹ ਪਤਾ ਕੀ ਚੱਕਰ ਆ, ਇਹਨਾਂ ਨੇ ਕੀ ਕਰਨਾ ਗਾ, ਇਹਨਾਂ ਨੇ ਲਿਖ ਕੇ ਮਦਰ ਸਨ ਆਹ ਜਿਹੜੀ ਵੀਡੀਓ ਪਾਈ ਆ, ਮੈਂ ਚਲਾ ਕੇ ਦਿਖਾ ਰਿਹਾ ਨਾ, ਇਹ ਤੋਂ ਬਾਅਦ ਜੇ ਕਿਸੇ ਨੇ ਕਮੈਂਟ ਕਰਤਾ, ਇਹ ਤੋਂ ਬਾਅਦ ਕਹਿਣਾ ਅਸੀਂ ਤਾਂ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ, ਭੈਣ ਦੀ ਛਿੱਕੀ ਤੁਹਾਡੀ ਦੇ ਮਾਂ ਦੇ ਪੁੱਤ ਦਾ ਰਿਸ਼ਤਾ ਹੈ। ਭੈਣ ਚੋਦੇ ਤੂੰ ਜਿਸ ਹਿਸਾਬ ਨਾਲ ਮੂਹਰੇ ਮੂਹਰੇ ਘੁਮਾਉਣੀ ਆ, ਤੈਨੂੰ ਪਤਾ ਨਹੀਂ ਲੱਗਦਾ ਗਾ? ਦੂਜੀ ਵੀਡੀਓ ਦੇ ਵਿੱਚ ਲੱਕ ਤੋਂ ਫੜ ਕੇ ਚੱਕੀ ਜਾਂਦਾ। ਸਾਡੀ ਵੀ ਮਾਵਾਂ, ਅਸੀਂ ਕਦੇ ਭੈਣ ਚੋਦ ਨਾ ਕਦੇ ਗੱਲ ਕਰਦੇ ਹੋਗੇ, ਸਾਡੇ ਮੂੰਹ ਤੋਂ ਕੋਈ ਸ਼ਬਦ ਵੀ ਨਿਕਲਦੇ ਨਾ, ਅਸੀਂ ਉੱਥੇ ਰੁਕ ਜਾਈਦਾ। ਸਾਡੇ ਭੈਣ ਚੋਦ ਸ਼ਰਮ ਹੈਗੀ ਹੈਗੀ ਓਏ, ਤੁਹਾਡੀਆਂ ਸ਼ਰਮਾਂ ਮਰ ਗਈਆਂ ਭੈਣ ਚੋਦੋ, ਤੁਹਾਡੀਆਂ ਸ਼ਰਮਾਂ ਮਰ ਗਈਆਂ ਤੁਹਾਡੇ। ਆਹ ਤੀਜੀ
रुद्र, हटो यार, मैं बैठ भी नहीं पा रही हूँ।
तो क्यों बैठना है?
ले, मैं तेरे ऊपर।
ओए, मेरे ऊपर मत लेटो भाई।
चलो उठो।
ओए, बाल बिगाड़ रही है मेरे।
ओ my God, काश कार में लेटने का भी सिस्टम
मोटू ना, अबे मेरे हटो।
कौन से?
जो अभी आप लाए थे, मुझे अच्छे लग रहे थे।
जो मैंने कुत्तों के लाए थे?
हाँ।
ਵੀਡੀਓ ਗੱਡੀ ਦੇ ਵਿੱਚ ਕਹਿੰਦੀ ਮੈਂ ਨਾ ਸੀਟ ਹੈ ਨਹੀਂ, ਆਪਦੇ ਪੁੱਤ ਦੀ ਬੁੱਕਲ 'ਚ ਬਹਿ ਜੂ, ਆਪਦੀ ਪੁੱਤ ਦੀ ਬੁੱਕਲ 'ਚ ਬਹਿ ਜੂ। ਤੈਨੂੰ ਸ਼ਰਮ ਨਹੀਂ ਆਉਂਦੀ, ਆਪਦੇ ਪੁੱਤ ਦੀ ਬੁੱਕਲ 'ਚ ਬਹਿੰਦੀ ਆਂਗੀ? ਤੁਸੀਂ ਕੀ ਕਰੀ ਕੀ ਜਾਂਦੇ ਆ ਭੈਣ ਚੋਦ ਯਾਰ, ਇਦਾਂ ਦੀਆਂ ਚੀਜ਼ਾਂ ਤੁਸੀਂ ਯਾਰ ਮੈਨੂੰ ਕਦੇ ਟੱਕਰ ਨਾ ਭੈਣ ਚੋਦ। ਆ ਚੱਪਲ ਆ ਨਾ, ਚੱਪਲ ਭੈਣ ਦੇ ਦੀ, ਆ ਚੱਪਲ ਇਹਨਾਂ ਦੇ ਨਾਲ ਇਹੋ ਜਿਹੀ ਵਰ੍ਹਨੀ ਆ ਨਾ, ਇਹੋ ਜਿਹੀ ਵਰ੍ਹਨੀ ਆ ਨਾ, ਇਹੋ ਜਿਹੀ ਵਰ੍ਹਨੀ ਆ ਨਾ ਇਹਨਾਂ ਦੇ, ਇਹ ਯਾਦ ਰੱਖਣਗੇ। ਇਹਨਾਂ ਤੋਂ ਮਾਂ ਦੇ ਪੁੱਤ ਦਾ ਰਿਸ਼ਤਾ ਭੈਣ ਚੋਦਾਂ ਨੇ ਸ਼ਰਮੋਸ਼ਾਰ ਕਰਕੇ ਰੱਖਿਆ ਸੋਸ਼ਲ ਮੀਡੀਆ ਤੇ। ਕੋਈ ਭੈਣ ਚੋਦ ਇਹਨਾਂ ਦੇ ਖਿਲਾਫ ਨਹੀਂ ਬੋਲਦਾ ਯਾਰ, ਕੋਈ ਇਹਨਾਂ ਨੂੰ ਕੁਝ ਨਹੀਂ ਕਹਿੰਦਾ ਗਾ। ਸਾਰੇ ਭੈਣ ਦੀ ਛਿੱਕੀ ਇਹਨਾਂ ਦੀ ਵੀਡੀਓ ਸਵਾਈਪ ਕਰਦੇ ਆ, ਦੇਖਦੇ ਆ, ਨਜ਼ਾਰੇ ਲੈਂਦੇ ਆ। ਯਾਰ ਭਰਾ ਮੇਰਿਆ, ਜੇ ਕਿਸੇ ਕੋਲ ਇਹੋ ਜਿਹੀ ਵੀਡੀਓ ਆਉਂਦੀ ਆ ਨਾ, not interest ਕਰ ਦੋ, ਭੈਣ ਚੋਦਾਂ ਨੂੰ ਵਿਊ ਨਾ ਦਿਓ ਇਹਨਾਂ ਨੂੰ। ਇਹ ਆਪਣੇ ਤੋਂ ਲੱਖਾਂ ਰੁਪਈਆ ਕਮਾਈ ਜਾਂਦੇ ਆ, ਤੁਹਾਨੂੰ ਸਮਝ ਨਹੀਂ ਆ ਰਹੀ ਗੀ। ਆਹ ਦੇਖੋ, ਦੇਖ ਦੇਖ ਆਵਦੀ ਮਾਂ ਕਿਵੇਂ ਭੈਣ ਚੋਦ ਨੇ ਗੋਦੀ ਚੱਕੀ ਆ। ਮਾਂ ਮਾਂ ਕਾਹਦੀ ਆ ਯਾਰ ਭੈਣ ਚੋਦ, ਇਹ ਇੱਕ ਸਾਲੀ ਕੰਜਰੀ ਹੈਗੀ, ਕੰਜਰੀ ਤੋਂ ਵੀ ਭੈੜੀ ਆ। ਆਪਦੇ ਪੁੱਤ ਦੀਆਂ ਬਾਹਾਂ ਦੇ ਵਿੱਚ ਜਾਨੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਭੈਣ ਚੋਦੇ, ਤੂੰ ਕਰੀ ਕੀ ਜਾਨੀ ਹੈਗੀ? ਹਾਂ, ਗਾਂਹ ਵਾਲੀ ਵੀਡੀਓ ਚ ਆ ਜਾਊਗਾ ਉਹ ਵੀ। ਇਹਨੂੰ ਤਾਂ ਤੁਸੀਂ ਸਾਰਿਆਂ ਨੂੰ ਜਾਣਦੇ ਹੀ ਆ, ਹਨਾ? ਇਹਨੂੰ ਤਾਂ ਤੁਹਾਡਾ ਮੈਂ ਨਾਂ ਲੈਣ ਦੀ ਲੋੜ ਨਹੀਂ। ਇਹ ਜਨਾਨੀ ਨੇ ਨਾ ਪੰਜਾਬ ਦਾ ਨਾਂ ਭੈਣ ਚੋਦ ਰੋਲ ਕੇ ਰੱਖਤਾ, ਰੋਲ ਕੇ, ਠੀਕ ਆ? ਬਾਹਰਲੇ ਮੁਲਕਾਂ ਤੋਂ ਲੈ ਕੇ ਪੰਜਾਬ ਤੱਕ ਇਹ ਜਨਾਨੀ ਨੇ ਸਰਦਾਰਾਂ ਦੀ ਕੁੜੀ ਆ ਇਹ, ਸਿੱਖਾਂ ਦੇ ਘਰੇ ਜਨਮ ਲੈਤਾ। ਭੈਣ ਚੋਦ ਆਪਦੇ ਮੂੰਹੋਂ ਕਹਿੰਦੀ ਆ ਮੈਂ ਸਿੱਖਾਂ ਦੀ ਕੁੜੀ ਆ। ਉਹ ਤੂੰ ਆਪਦਾ ਧਰਮ ਧੁਰਮ ਚੇਂਜ ਕਰ, ਤੂੰ ਸਿੱਖਾਂ ਦੀ ਕੁੜੀ ਨਹੀਂ। ਸਿੱਖਾਂ ਦੀਆਂ ਕੁੜੀਆਂ ਤਲਵਾਰਾਂ ਲਾਉਂਦੀਆਂ ਜਦੋਂ ਉਹਨਾਂ ਦੀ ਇੱਜ਼ਤਾਂ ਤੇ ਗੱਲ ਆ ਜੇ। ਭੈਣ ਚੋਦ ਤੂੰ ਸਾਲੀਏ ਕੱਪੜੇ ਲਾਹ ਦੇ ਸਾਰੇ। ਇਹਦੀਆਂ ਵੀਡੀਓ ਦੇਖਿਆ ਤੁਸੀਂ? ਇਹਦੀਆਂ ਪੋਰਨ ਵੀਡੀਓ ਆਈਆਂ, ਪੋਰਨ ਵੀਡੀਓ। ਇਹਨੇ ਯਾਰ ਕੀ ਕੀਤਾ ਕੀ ਹੈ ਇਹਨੇ, ਦੱਸੋ ਮੈਨੂੰ। ਆਪਦਾ ਜਿਸਮ ਦਿਖਾ ਕੇ ਪੈਸਾ ਕਮਾਉਂਦੀ ਹੈਗੀ, ਪਰ ਇਹਨੂੰ ਸਿੱਖ ਧਰਮ ਦਾ ਨਾਂ ਨਹੀਂ ਲੈਣਾ ਚਾਹੀਦਾ। ਵੀਡੀਓ ਇਹਦੀਆਂ ਦੇਖਿਓ ਤੁਸੀਂ, ਵਿੱਚ ਇੱਕ ਵੀਡੀਓ ਦੇ ਵਿੱਚ ਨਾ ਇਹ ਕਹਿੰਦੀ ਮੈਂ ਸਰਦਾਰਾਂ ਦੀ ਕੁੜੀ ਆਂ। ਸਰਦਾਰਾਂ ਦੀਆਂ ਕੁੜੀਆਂ ਇਦਾਂ ਦੇ ਲੱਛਣ ਨਹੀਂ ਕਰਦੀਆਂ ਭੈਣ ਚੋਦੇ। ਜੇ ਤੂੰ ਸਰਦਾਰਾਂ ਦੀ ਕੁੜੀ ਹੁੰਦੀ ਨਾ, ਤੂੰ ਭੈਣ ਚੋਦੇ ਅਣਖ ਰੱਖਦੀ, ਇੱਕ ਅਣਖ ਆਪਦੀ, ਅਣਖ ਰੱਖਦੀ ਤੂੰ ਆਪਦੀ। ਤੂੰ ਅਣਖਾਂ ਕਾਹਦੀਆਂ ਸੀ ਤੇਰੀਆਂ? ਤੂੰ ਤਾਂ ਭੈਣ ਚੋਦੇ, ਆਹ ਦੇਖੋ ਇਹਦੇ ਸ਼ਬਦ ਆਹ ਤੁਸੀਂ, ਮੈਂ ਜਨਾਨੀ, ਆਹ ਜਨਾਨੀ ਨੂੰ ਡਾਗਾ ਗੰਦ ਪਾਇਆ ਨਾ ਲੋਕ ਭੈਣ ਦੀ ਛਿੱਕੀ ਦੀ, ਇਹ ਤਾਂ ਰੋਕ ਰੋਕ ਫੋਟੋਆਂ ਕਰਦੇ ਆ। ਜੇ ਕਿਤੇ ਮੇਰੇ ਸਾਹਮਣੇ ਆਵੇ ਨਾ, ਇਹਦੀਆਂ ਫੋਟੋਆਂ ਇਹੋ ਜਿਹੀਆਂ ਹੋਣਗੀਆਂ, ਇਹੋ ਜਿਹੀਆਂ ਫੋਟੋਆਂ ਹੋਣਗੀਆਂ, ਇਹ ਯਾਦ ਰੱਖੂਗੀ। ਇਹ ਕੋਈ ਭੈਣ ਚੋਦੀਆਂ ਕਹਿੰਦੇ ਨੇ ਨਾ, ਇਹ ਕੋਈ ਸਟਾਰ ਨਹੀਂ ਬਣ ਗਈਆਂ ਸੋਸ਼ਲ ਮੀਡੀਆ ਤੇ ਆ ਕੇ ਇਹ ਜਿਸਮ ਦਿਖਾਉਂਦੀਆਂ। ਇਹ ਪੋਰਨ ਦੇ ਵਿੱਚ ਜਾ ਰਹੀਆਂ ਹੌਲੀ ਹੌਲੀ, ਪੋਰਨ ਦੇ ਵਿੱਚ ਪੰਜਾਬ ਦੀਆਂ ਕੁੜੀਆਂ। ਵੀਰੇ, ਇਹਨਾਂ ਨੇ ਨਾ, ਇਹਨਾਂ ਨੇ ਪੰਜਾਬ ਦੇ, ਇਹਨੂੰ ਸ਼ਰਮ ਨਹੀਂ ਆਉਂਦੀ ਭੈਣ ਚੋਦੀ ਨੂੰ? ਤੂੰ ਚੰਗੇ ਘਰ ਦੀ, ਪਰ ਚੰਗੇ ਪਰਿਵਾਰ ਦੀ ਆ, ਉਹ ਕੋਈ ਸਿਲਾਈ ਕਢਾਈ ਦਾ ਕੰਮ ਸਿੱਖ ਲਾ, 100 ਕੰਮ ਆ, ਤੂੰ ਉਹਨਾਂ ਤੋਂ ਚਲਾ। ਤੂੰ ਆਪਦੇ ਘਰਦਿਆਂ ਦੀ, ਆਪਦੇ ਭਰਾ ਦੀ, ਮਾਂ ਦੀ, ਭੈਣ ਦੀ, ਸਾਲੇ ਰਿਸ਼ਤੇ ਨਾਤਿਆਂ ਦੀ ਇੱਜ਼ਤ ਰੱਖੋ ਯਾਰ। ਤੁਸੀਂ ਕਰੀ ਕੀ ਜਾਂਦੇ ਸੋਸ਼ਲ ਮੀਡੀਆ ਤੇ? ਤੂੰ ਆ ਤੇਰੇ ਭੈਣ ਦੀ ਛਿੱਕੀ ਨਾ, ਇਹਦੇ ਆਏ ਚੱਪਲਾਂ, ਆਏ ਚੱਪਲਾਂ, ਆਏ ਚੱਪਲਾਂ ਪੈਣੀਆਂ ਚਾਹੀਦੀਆਂ ਇਹਦੇ, ਇਹਦੇ ਆਏਂ ਚੱਪਲਾਂ ਪੈਣੀਆਂ ਚਾਹੀਦੀਆਂ ਇਹਦੇ ਭੈਣ ਚੋਦੀ ਦੇ। ਇਹ ਯਾਦ ਰੱਖੂਗੀ ਇਹ, ਇਹਦੇ ਨਾ ਹਜੇ ਇਹਦੇ ਕੋਈ ਧੱਕੇ ਨਹੀਂ ਚੜ੍ਹਿਆ। ਕਹਿੰਦਾ ਧੱਕੇ ਕੋਈ ਚੜ੍ਹ ਗਿਆ ਨਾ ਇਹਦੇ ਕੋਈ, ਇਹ ਆਹ ਜਿਹੜੇ ਕੰਮ ਆ ਨਾ, ਇਹ ਬੰਦ ਕਰ ਦੂ ਭੈਣ ਚੋਦੀ। ਇਹਨਾਂ ਨੇ ਚੱਪਲ ਤੁੜਾ ਦੀ ਮੇਰੀ, ਇਹਨਾਂ ਮੇਰੇ ਸਾਲਿਆਂ ਨੇ। ਐਡਾ ਗੱਲ ਨੂੰ ਕੀ ਭੈਣ ਚੋਦ ਇਹਨਾਂ ਬਾਰੇ ਬੋਲਿਆ ਜਾਵੇ ਯਾਰ। ਇਹਨਾਂ ਨੇ ਨਾ ਇੱਕ ਰਿਸ਼ਤੇ, ਮਾਂ ਭੈਣ ਭਰਾ ਦਾ ਜਿਹੜਾ ਰਿਸ਼ਤਾ ਸੀ ਨਾ, ਉਹ ਰੋਲ ਕੇ ਰੱਖਤਾ। ਦੇਖੋ, ਇੱਕ ਮਾਂ ਤੇ ਪੁੱਤ ਦਾ ਕਿੱਡਾ ਪਾਕ ਤੇ ਪਵਿੱਤਰ ਰਿਸ਼ਤਾ। ਕਦੇ ਵੀ ਨਾ ਆਪਾਂ ਆਪਦੀ ਮਾਂ ਮੂਹਰੇ ਕੱਪੜੇ ਨਹੀਂ ਲਾਹੁੰਦੇ, ਟੀ-ਸ਼ਰਟ ਨਹੀਂ ਲਾਹੁੰਦੇ, ਸ਼ਰਮ ਮੰਨਦੇ ਆ। ਇਹਨਾਂ ਨੇ ਆਪਦੀਆਂ ਮਾਵਾਂ ਬੁੱਕਲਾਂ 'ਚ ਚੱਕ ਲਈਆਂ, ਬੁੱਕਲਾਂ ਦੇ ਵਿੱਚ ਪੈਸਿਆਂ ਦੀ ਖਾਤਰ। ਪਹਿਲਾਂ ਜਦੋਂ ਨਾ ਕਦੇ ਹੁੰਦਾ ਸੀਗਾ, ਪਿਛਲਾ ਸਮਾਂ ਹੁੰਦਾ ਸੀ, ਜਦੋਂ ਨਾ ਦਰਬਾਰ ਲੱਗਦੇ ਹੁੰਦੇ ਸੀ ਰਾਜਿਆਂ ਦੇ, ਉਦੋਂ ਇਹੋ ਜਿਹੀਆਂ ਕੰਜਰੀਆਂ ਨੂੰ ਸੱਦ ਕੇ ਨਚਾਇਆ ਜਾਂਦਾ ਹੁੰਦਾ ਸੀਗਾ। ਪਰ ਅੱਜ ਇਹਨਾਂ ਨੇ ਨਾ ਸੋਸ਼ਲ ਮੀਡੀਆ ਤੇ ਕੰਜਰਪੁਣਾ ਸਟਾਰਟ ਕਰਤਾ, ਹਨਾ। ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਤੁਸੀਂ 10 ਵੀਡੀਓ ਦੇਖੋਗੇ ਨਾ, ਤੁਹਾਡੇ ਕੋਲ 7 ਵੀਡੀਓ ਦੇ ਵਿੱਚ ਕੱਪੜੇ ਲਹਿ ਆਉਣਗੇ, ਠੀਕ ਆ। ਪਰ ਇਹ ਉਹ ਦਰਬਾਰ ਦੇ ਵਿੱਚ ਵੀ ਇੱਕ ਦਾਇਰਾ ਸੀ ਯਾਰ, ਦਾਇਰਾ ਸੀ, ਉਹਨਾਂ ਦੀ ਵੀ ਨਾ ਇੱਕ ਇੱਜ਼ਤ ਹੁੰਦੀ ਸੀ, ਪਰ ਇਹਨਾਂ ਨੇ ਨਾ ਇੱਜ਼ਤ ਜਮਾਂ ਰੋਲਤੀ। ਮਾਂ ਤੇ ਪੁੱਤ ਦਾ ਰਿਸ਼ਤਾ ਯਾਰ ਸ਼ਰਮੋਸਾਰ ਕਰਤਾ। ਤੁਸੀਂ ਭੈਣਾਂ ਦਾ ਰਿਸ਼ਤਾ ਨਹੀਂ ਛੱਡਿਆ। ਆਹ ਭੈਣ ਚੋਦੀ ਜਿਹੜੀ ਪੰਜਾਬ ਦੀ ਸਿੱਖਾਂ ਦੀ ਕੁੜੀ ਕਹਿੰਦੀ ਆ ਨਾ, ਇਹਨੇ ਪੋਰਨ ਵੀਡੀਓ ਦੇ ਵਿੱਚ ਆਪਦੇ ਕੀ ਤੁਹਾਨੂੰ ਪਤਾ ਹੀ ਹੈ ਯਾਰ, ਹਨਾ, ਕੀ ਕੁਛ ਕਰਕੇ ਦਿਖਾਤਾ ਗਾ ਇਹਨਾਂ ਨੇ, ਕਿੱਡਾ ਕੁ ਨਾਮ ਰੋਸ਼ਨ ਕਰਤਾ ਗਾ ਯਾਰ। ਦੂਸਰਾ, ਆਪਾਂ ਆਹ ਵੀਡੀਓ ਇੱਥੇ ਹੀ ਸਮਾਪਤ ਕਰ ਦਿਆਂਗੇ। ਹੋਰ ਜਿਹੜੇ ਕੰਜਰਪੁਣਾ ਕਰਦੇ ਹੈਗੇ ਸੋਸ਼ਲ ਮੀਡੀਆ ਤੇ, ਆਪਾਂ ਉਹਨਾਂ ਨੂੰ ਜਲਦ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਠੀਕ ਆ। ਉਹਨਾਂ ਦੀਆਂ ਕਲਾਸਾਂ ਇਦੋਂ ਵੀ ਗੰਦੀਆਂ ਲੱਗਣੀਆਂ ਗੀਆਂ, ਇਦੋਂ ਗੰਦੀਆਂ। ਤੇ ਗਾਲੀਆਂ ਵੀਡੀਓ ਦੇ ਵਿੱਚ ਨਾ ਹੈੱਡਫੋਨ ਜ਼ਰੂਰ ਵਰਤਿਓ, ਕਿਉਂਕਿ ਸਾਥੋਂ ਵੀ ਯਾਰ ਗਰਮੈਸ਼ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ। ਇਹ ਜਦੋਂ ਕੱਪੜੇ ਲਾਹ ਸਕਦੇ ਆ ਯਾਰ, ਇਹ ਸਾਡੀਆਂ ਗਾਲਾਂ ਨਿਕਲ ਜਾਂਦੀਆਂ, ਠੀਕ ਆ। ਉਹਨਾਂ ਨੂੰ ਅਸੀਂ ਸੌਰੀ ਮੰਗਦੇ ਆ ਤੁਹਾਤੋਂ, ਪਰ ਤੁਸੀਂ ਵੀਰੇ ਸਾਰਿਆਂ ਨੂੰ ਬੇਨਤੀ ਆ, ਰਿਕੁਐਸਟ ਆ, ਇਹੋ ਜਿਹੀਆਂ ਵੀਡੀਓ ਨੂੰ ਸ਼ੇਅਰ ਨਾ ਕਰੋ, ਠੀਕ ਆ, ਨਾਟ ਇੰਟਰਸਟ ਕਰ ਦਿਓ। ਇਹਨਾਂ ਨੂੰ ਨਾ ਭੈਣ ਚੋਦਾਂ ਨੂੰ ਪਤਾ ਲੱਗ ਜੇ ਵੀ ਪੰਜਾਬ ਇੱਕ ਕੀ ਆ। ਪੰਜਾਬ ਇੱਕ ਨਾ, ਜਦੋਂ ਪੰਜਾਬ ਨਾਮ ਆਉਂਦਾ ਨਾ, ਪੰਜਾਬ ਸ਼ਬਦ ਆਉਂਦਾ, ਇੱਕ ਅਣਖਾਂ ਦਾ ਤੇ ਇੱਕ ਸਰਦਾਰਾਂ ਦਾ ਤੇ ਇੱਕ ਨਾ ਜਾਣੀ ਕਿ ਇੱਕ ਤਕੜਾ ਸ਼ਬਦ ਆਉਂਦਾ ਗਾ, ਜਿਹਨੂੰ ਸੁਣ ਕੇ ਨਾ ਅਫਗਾਨ ਦੇ ਸਾਰੇ ਭੈਣ ਚੋਦ ਸੁੱਥਣਾ ਪਾ ਗਏ ਸੀਗੇ, ਸੁੱਥਣਾ, ਠੀਕ ਆ। ਤੇ ਪਰ ਅੱਜ ਪੰਜਾਬ ਦਾ ਜਦੋਂ ਨਾਂ ਆਉਂਦਾ ਨਾ, ਇਹੋ ਜਿਹੀਆਂ ਭੈਣ ਚੋਦ ਗੰਦੀਆਂ ਜਨਾਨੀਆਂ ਆਉਂਦੀਆਂ ਨਾ, ਇਹਨਾਂ ਨੇ ਪੰਜਾਬ ਦੇ ਨਾਂ ਨੂੰ ਨਾ ਕਲੰਕ ਲਾਤਾ। ਆਪਾਂ ਨਾ ਕੋਸ਼ਿਸ਼ ਕਰਾਂਗੇ ਇਹਨਾਂ ਦੀਆਂ ਜਿਹੜੀਆਂ ਸਭ ਤੋਂ ਭੈਣ ਚੋਦੀਆਂ ਨਾ ਇਹੋ ਜਿਹੀਆਂ, ਆਪਾਂ ਕੋਸ਼ਿਸ਼ ਕਰਾਂਗੇ ਪੰਜਾਬ ਦੇ ਨਾਂ ਤੋਂ ਇਹਨਾਂ ਦਾ ਕਲੰਕ ਹਟਾਉਣ ਦਾ। ਪਰ ਜੇ ਇਹਨਾਂ ਨੇ ਇਹੋ ਜਿਹਾ ਕੁਛ ਕਰਨਾ, ਆਪਦਾ ਸਿੱਖ ਧਰਮ ਦਾ ਨਾਂ ਨਹੀਂ ਵਿੱਚ ਲੈ ਕੇ ਆਉਣਾ, ਆਪਦਾ ਕਿਸੇ ਹੋਰ ਧਰਮ ਦੇ ਵਿੱਚ ਜਾਓ ਜਿਹੜੇ ਧਰਮ ਦੇ ਵਿੱਚ ਇਹ ਕੁਛ ਚੱਲਦਾ। ਆਪਦੀਆਂ ਕੰਟਰੀਆਂ ਪੰਜਾਬ ਦੇ ਵਿੱਚ ਆਉਣ ਦੀ ਲੋੜ ਨਹੀਂ, ਤੁਹਾਡਾ ਥਾਂ ਹੀ ਨਹੀਂ ਪੰਜਾਬ ਦੇ ਵਿੱਚ। ਤੁਸੀਂ ਸਰਦਾਰਾਂ ਦੀਆਂ ਕੁੜੀਆਂ ਹੋ ਕੇ ਕੀ ਕੁਛ ਕਰਤਾ ਗਾ। ਸੋ ਆਪਾਂ ਵੀਡੀਓ ਨੂੰ ਇੱਥੇ ਕਰਦੇ ਹਾਂ ਸਮਾਪਤ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ, ਆਪਦੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ ਗਾ, ਤੇ ਵੱਧ ਤੋਂ ਵੱਧ ਹੋ ਸਕੇ ਤੁਸੀਂ ਆਪਣੇ ਯਾਰਾਂ ਦੇ ਫੋਨ ਫੜ ਕੇ ਵੀ ਚੈਨਲ ਸਬਸਕ੍ਰਾਈਬ ਕਰ ਦਿਓ। ਬਾਕੀ ਮਿਲਦੇ ਹਾਂ ਇੱਕ ਨਵੀਂ ਅਗਲੀ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।